ABP Sanjha, ਤੁਹਾਨੂੰ ਰੱਖੇ ਅੱਗੇ।
ਹਲਕੀਆਂ ਪੀਲੀਆਂ ਟੋਪੀਆਂ ਵਾਲੇ ਸੰਤਰੀ ਦਾਣੇ ਨੇ ਮੱਕੀ ਦੀ ਨਵੀਂ ਕਿਸਮ ਦੇ ਅਤੇ ਇਸ ਨਵੀਂ ਦੋਗਲੀ ਕਿਸਮ ਦਾ ਨਾਮ ਹੈ PMH-8। ਮੱਕੀ ਦੀ ਇਹ ਕਿਸਮ ਬਹਾਰ ਰੁੱਤ ਦੀ ਉੱਤਮ ਕਿਸਮ ਹੈ। PMH-8 ਕਿਸਮ ਕਿਸਾਨਾਂ ਲਈ ਖਾਸ ਹੈ ਕਿਉਂਕਿ ਇਸ ਦਾ ਪੁਰਾਣੀਆਂ ਕਿਸਮਾਂ ਨਾਲੋਂ ਝਾੜ ਵੱਧ ਹੈ। ਇਸ ਦਾ ਔਸਤ ਝਾੜ 31 ਕੁਆਂਟਲ ਪ੍ਰਤੀ ਏਕੜ ਹੈ ਅਤੇ ਇਹ ਕਿਸਮ ਕਰੀਬ 117 ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਅਤੇ ਇਸ ਕਿਸਮ ਵਿੱਚ ਜ਼ਿਆਦਾ ਤਾਪਮਾਨ ਸਹਾਰਨ ਦੀ ਸਮਰੱਥਾ ਹੈ। ਇੰਨਾ ਹੀ ਨਹੀਂ, ਇਸ ਵਿੱਚ ਟਾਂਡੇ ਦਾ ਗਲਣ ਰੋਗ ਸਹਾਰਨ ਦੀ ਵੀ ਸਮਰੱਥਾ ਹੈ।
ਇਹ ਜਿਹੜੀ ਕਿਸਮ ਹੈ PMH-8, ਇਹ ਆਪਣੀ ਕਿਸਮ ਬਹਾਰ ਰੁੱਤ ਦੇ ਵਿੱਚ ਬਿਜਾਈ ਕਰਦੇ ਆ। ਇਸ ਕਿਸਮ ਦੀ ਪਹਿਲਾਂ ਆਪਣੇ ਕੋਲ ਜਿਹੜੀ ਕਿਸਮਾਂ ਅਸੀਂ ਸਿਫਾਰਸ਼ ਕਰਦੇ ਤੇ ਉਹਨਾਂ ਵਿੱਚ ਇੱਕ PMH-1 ਕਿਸਮ ਸੀ, ਇੱਕ PMH-2 ਕਿਸਮ ਸੀ। ਇਨ ਕਿਸਮਾਂ ਦਾ ਝਾੜ ਪਹਿਲਾਂ, ਜਿਹੜੀ ਹੁਣ ਨਵੀਂ ਕਿਸਮ ਕੱਢੀ, ਇਸ ਕਿਸਮ ਦਾ ਝਾੜ ਪੁਰਾਣੀ ਕਿਸਮਾਂ ਤੋਂ ਬਹੁਤ ਚੰਗਾ ਹੈਗਾ। ਇਹ ਕਿਸਮ ਦੀ ਬਿਜਾਈ ਆਪਾਂ 20 ਜਨਵਰੀ ਤੋਂ ਲੈ ਕੇ ਕਿਸਾਨ ਵੀਰ 15 ਫਰਵਰੀ ਤੱਕ ਕਰ ਸਕਦੇ ਹਾਂ। ਜੋ ਆਪਾਂ ਕਿਸਾਨ ਵੀਰ ਇਸ ਤੋਂ ਬਾਅਦ ਜੇ ਬਿਜਾਈ ਕਰਦੇ ਹਾਂ ਇਸ ਕਿਸਮ ਦੀ, ਤਾਂ ਇਸ ਤੇ ਬਾਅਦ ਬਿਜਾਈ ਕਰਨ ਤੋਂ ਇੱਕ ਨੁਕਸਾਨ ਹੋ ਸਕਦਾ ਹੈ, ਕਿਉਂਕਿ ਵਾਤਾਵਰਣ ਗਰਮ ਹੋ ਜਾਂਦਾ ਹੈ ਤੇ ਉਹਦੇ ਕਾਰਨ ਜਦੋਂ ਆਪਣੇ ਬੂਰ ਪੈਂਦਾ ਹੈ ਤੇ ਉਸ ਤੇ ਬੂਰ ਪੈਣ ਤੇ ਕਈ ਵਾਰ ਦਾਣੇ ਬੂਰ ਗਰਮ ਹਵਾ ਕਰਕੇ ਸੁੱਕ ਸਕਦਾ ਹੈ ਤੇ ਉਸ ਕਰਕੇ ਆਪਣੇ ਦਾਣੇ ਘੱਟ ਪੈਂਦੇ ਆ, ਇਹ ਸਮੱਸਿਆ ਆ ਸਕਦੀ ਹੈ। ਤਾਂ ਕਰਕੇ ਆਪਾਂ ਇਸ ਨੂੰ ਸਿਫਾਰਸ਼ ਕਰਦੇ ਹਾਂ ਕਿ 15 ਫਰਵਰੀ ਤੱਕ ਇਸ ਕਿਸਮ ਦੀ ਬਿਜਾਈ ਕੀਤੀ ਜਾਵੇ। ਇਹ ਕਿਸਮ ਜਿੱਥੇ ਕਿਸਾਨ ਵੀਰ ਆਲੂ ਲਾਉਂਦੇ ਹੋਏ ਆਲੂ ਪੱਟ ਕੇ ਜਾਂ ਤੋੜੀਆਂ ਲਾਉਂਦੇ ਹੋਏ ਜਾਂ ਕਮਾਦ ਲਾਉਂਦੇ, ਉਸ ਏਰੀਏ ਦੇ ਵਿੱਚ ਜਿਵੇਂ ਆਪਣੇ ਖੇਤ ਖਾਲੀ ਹੁੰਦੇ, ਉੱਥੇ ਆਪਾਂ ਇਸ ਫਸਲ ਦੀ ਜਾਂ ਇਸ ਕਿਸਮ ਦੀ ਬਿਜਾਈ ਕਰ ਸਕਦੇ ਹਾਂ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਨੇ ਮੱਕੀ ਦੀ ਇਸ ਨਵੀਂ ਦੋਗਲੀ ਕਿਸਮ ਦੀ ਖੋਜ ਕੀਤੀ ਹੈ। ਪੀਏਯੂ ਵੱਲੋਂ ਕੀਤੇ ਖੋਜ ਕਾਰਜ ਦਾ ਮੰਤਵ ਜ਼ਿਆਦਾ ਝਾੜ ਅਤੇ ਕਿਸਮਾਂ ਦੀ ਚੰਗੀ ਕਾਰਗੁਜ਼ਾਰੀ ਹੁੰਦਾ ਹੈ। ਸੂਬਾ ਸਰਕਾਰ ਕਿਸਾਨਾਂ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਕੱਢਣ ਲਈ ਮੱਕੀ ਦੀ ਕਾਸ਼ਤ ਲਈ ਪ੍ਰੇਰਿਤ ਕਰ ਰਹੀ ਹੈ। ਅਜਿਹੇ ਸਮੇਂ ਕਿਸਾਨ ਲਈ ਮੱਕੀ ਦੀ PMH-8 ਕਿਸਮ ਕਾਫੀ ਫਾਇਦੇਮੰਦ ਸਾਬਤ ਹੋ ਸਕਦੀ ਹੈ।
ਜੀ 10 ਸਾਲਾਂ ਤੋਂ ਮੱਕੀ ਦੀ ਕਾਸ਼ਤ ਕਰਦੇ ਆ ਰਹੇ ਹਾਂ। ਹਾਈਬ੍ਰਿਡ ਬੀਜ ਕਾਫੀ ਲਗਾਏ, ਪਰ ਜਿੰਨਾ PMH ਦਾ 8 ਦਾ ਝਾੜ ਹੈ, ਇਸ ਤੋਂ ਵੱਧ ਕਿਸੇ ਦਾ ਝਾੜ ਨਹੀਂ ਆਇਆ। ਇਹ ਸਭ ਤੋਂ ਵਧੀਆ ਬੈਸਟ ਹੈ।
ਬੇਸ਼ੱਕ ਮੱਕੀ ਦੀ ਇਹ ਨਵੀਂ ਕਿਸਮ ਕਾਫੀ ਚੰਗੀ ਹੈ, ਪਰ ਇਸ ਦੀ ਕਾਸ਼ਤ ਲਈ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਮੱਕੀ ਦੇ ਨਿਸਰਨ ਅਤੇ ਸੂਤ ਕੱਤਣ ਸਮੇਂ ਪਾਣੀ ਦੇਣਾ ਚਾਹੀਦਾ ਹੈ ਅਤੇ ਪਾਣੀ ਦੀ ਅਣਹੋਂਦ ਵਿੱਚ ਸੋਕਾ ਲੱਗਣ ਦਾ ਡਰ ਹੁੰਦਾ ਹੈ ਅਤੇ ਸੋਕਾ ਲੱਗਣ ਨਾਲ ਛੱਲੀ ਨੂੰ ਦਾਣੇ ਨਹੀਂ ਪੈਂਦੇ ਜਾਂ ਦਾਣੇ ਬਹੁਤ ਘੱਟ ਬਣਨਗੇ। ਇਸ ਦੇ ਨਾਲ ਮੱਕੀ ਨੂੰ ਰੋਗ ਮੁਕਤ ਕਰਨ ਲਈ ਇਸ ਦੇ ਬੀਜ ਦੀ ਸੋਧ ਬਹੁਤ ਜ਼ਰੂਰੀ ਹੁੰਦੀ ਹੈ। ਬੀਜ ਨੂੰ ਬਿਜਾਈ ਤੋਂ ਪਹਿਲਾਂ ਗਾਚੋਂ 600 FS ਨਾਲ 6 ਮਿਲੀਲੀਟਰ ਪ੍ਰਤੀ ਏਕੜ ਸੋਧ ਕੇ ਬੀਜੋ। ਫਿਊਰਾਡਾਨ 3G 5 kilo ਪ੍ਰਤੀ ਏਕੜ ਜਾਂ ਖਿਮਟ 10G 4 kilo ਪ੍ਰਤੀ ਏਕੜ ਬਿਜਾਈ ਵੇਲੇ ਸਿਆੜਾ ਦੇ ਵਿੱਚ ਪਾਓ।
ਮੱਕੀ ਦੀ ਇਸ ਨਵੀਂ ਕਿਸਮ ਦਾ ਬੀਜ ਅਗਲੇ ਸਾਲ ਤੋਂ ਬਾਜ਼ਾਰ ਵਿੱਚ ਆ ਜਾਵੇਗਾ, ਪਰ ਇਸ ਦੇ ਨਾਲ ਹੀ ਪੰਜਾਬ agriculture ਯੂਨੀਵਰਸਿਟੀ ਤੋਂ ਵੀ ਇਸ ਦਾ ਬੀਜ ਲਿਆ ਜਾ ਸਕਦਾ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।